ਨੂੰ ਹਿੰਦੁਸਤਾਨ ਦੀ ਧੜਕਣ ਮੰਨਿਆ ਜਾਂਦਾ। ਪੰਜਾਬ ਦੀ ਧਰਤੀ ਵਿੱਚ ਬੇਸ਼ੁਮਾਰ ਗੁਣ ਸਮਾਏ ਹੋਏ ਨੇ। ਇੱਥੋਂ ਦੇ ਲੋਕ ਅਣਖ, ਗੈਰਤ, ਧਰਮ, ਬਹਾਦਰੀ ਅਤੇ ਮਹਿਮਾਨ ਨਵਾਜ਼ੀ ਲਈ ਦੁਨੀਆ ਭਰ ਵਿੱਚ ਮਸ਼ਹੂਰ ਹਨ। ਦੁਨੀਆ ਦਾ ਕੋਈ ਅਜਿਹਾ ਸੂਬਾ ਜਾਂ ਦੇਸ਼ ਨਹੀਂ ਜਿਹੜਾ ਪੰਜਾਬ ਦੇ ਇਹਨਾਂ ਗੁਣਾਂ ਦੀ ਬਰਾਬਰੀ ਕਰ ਸਕੇ। ਰਿਸ਼ੀਆਂ, ਮੁਨੀਆਂ, ਗੁਰੂਆਂ, ਪੀਰਾਂ ਦੀ ਧਰਤੀ ਪੰਜਾਬ ਦੀ ਸਿਫਤ ਕਰਦਿਆਂ ਜਿਵੇਂ ਬਾਬੂ ਰਜਬ ਅਲੀ ਜੀ ਨੇ ਇੱਕ ਪੁਰਾਤਨ ਪੰਜਾਬ ਦੀ ਤਸਵੀਰ ਉਤਾਰੀ ਹੈ, ਸੇਵਕ ਕਵੀਸ਼ਰੀ ਜਥਾ ਹੈ ਇਉਂ ਬਿਆਨ ਕਰਦਾ ਹੈ।
ਪੰਜ ਦਰਿਆ ਇਸ ਦੇਸ਼ ਦੇ, ਤਾਈਓਂ ਕਹਿਣ ਪੰਜਾਬ। ਰਾਵੀ, ਸਤਲੁਜ, ਬਿਆਸ ਜੀ, ਜੇਲਮ ਅਤੇ ਚਨਾਬ।
ਲਿਖੇ ਮੁਲਕਾਂ ਦੇ ਗੁਣ ਗੁਣੀਆਂ, ਸਾਰੀ ਤੁਰ ਫਿਰ ਵੇਖੀ ਦੁਨੀਆ, ਕੁੱਲ ਜੱਗ ਦੀਆਂ ਕਰੀਆਂ ਸੈਰਾਂ, ਇੱਕ ਨਜ਼ਮ ਬਣਾਉਣੀ ਸ਼ਹਿਰਾਂ। ਜੀਭ ਕੁਤਰੇ ਲਫ਼ਜ਼ ਪੰਜਾਬੀ ਦੇ, ਸਾਕੀ ਨਸ਼ਾ ਜਾ ਚੜ੍ਹਾ ਦੇ ਅੰਤਰੇ, ਨਾ ਲਾ ਮੁਖ ਨੂੰ ਜਾਮ ਸ਼ਰਾਬੀ ਦੇ।
ਜਵਾਨ ਸੋਹਣੇ ਸ਼ਾਮ ਫਰਾਂਸੋਂ, ਕੋੜ ਕਰਦਨ ਕੱਚ ਗਲਾਸੋਂ, ਸ਼ੇਰਾਂ ਵਾਂਗੂ ਉੱਭਰੇ ਸੀਨੇ, ਚਿਰ ਚਦਰੇ ਨੈਣ ਨਗੀਨੇ। ਐਸਾ ਗੱਭਰੂ ਜੱਗ ਵਿੱਚ ਹੋਣਾ ਨਾ, ਵੇਖੇ ਦੇਸ਼ ਬਥੇਰੇ ਦੁਨੀਆ ਤੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਝੜੇ ਬਰਫ ਹਿਮਾਲਾ ਪਰਬਤ, ਜਲ ਮਿੱਠਾ ਖੰਡ ਦਾ ਸ਼ਰਬਤ, ਪੰਜ ਨਦੀਆਂ ਮਾਡਲ ਨਹਿਰਾਂ, ਹੈੱਡ ਭੰਨ ਕੇ ਕੱਢ ਲਈਆਂ ਨਹਿਰਾਂ। ਛੱਡ ਵਾਟਰ ਮੈਨਰ ਭਰਮੇ ਦੇ, ਵੇਖ ਚਾਅ ਜੇ ਚੜ੍ਹਨ ਕਿਸਾਨਾਂ ਨੂੰ, ਖੇਤ ਖਿੜ ਖਿੜ ਹੱਸਦੇ ਨਰਮੇ ਦੇ।
ਹਰੀ ਚਰੀਆਂ ਦੀ ਹਰਿਆਵਲ, ਕਿਤੇ ਲੈ ਲੈ ਕਰਦੇ ਚਾਵਲ, ਰਲ ਗੁੱਟਦੇ ਜਾਣ ਕਮਾਦੀ, ਮੁੰਡੇ ਰੱਜ ਰੱਜ ਚੂਰੀ ਖਾਧੀ, ਦੀਦਾ ਘਿਓ ਨਾਲ ਲਿਬੜਿਆ ਪੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆ ਤੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਬੜੀ ਰੌਣਕ ਖੇਤਰ ਅਗਲੇ, ਬੜੀ ਰੌਣਕ ਖੇਤਰ ਅਗਲੇ, ਟਾਹਲੀ ਪਰ ਬੋਲਣ ਬਗਲੇ, ਹਲ ਵਾਹੁੰਦੇ ਫਿਰਨ ਟਰੈਕਟਰ, ਜਿਵੇਂ ਐਕਟਿੰਗ ਕਰਦੇ ਐਕਟਰ, ਬੁਲਡੋਜ਼ਰ ਫਿਰਦੇ ਕਮਲੇ ਜੇ, ਦਿਲ ਖਿੱਚਦੇ ਜਾਂਦੇ ਆ ਰਾਹੀਆਂ ਦੇ, ਟਿਊਬਵੈੱਲ ਪਰ ਫੁੱਲਦੇ ਗਮਲੇ ਜੇ।
ਖਿੜੇ ਕੇਤਕੀਆਂ ਤੇ ਗੇਂਦੇ, ਕਿਤੇ ਸ਼ੋਸ਼ਣ ਖੁਸ਼ਬੂ ਦਿੰਦੇ, ਥਾਂ ਥਾਂ ਤੇ ਬਿਜਲੀਆਂ ਬਲੀਆਂ, ਲਾ ਰੀਝਾਂ ਗੁੰਦਲਾ ਕਲੀਆਂ, ਕਿਸੇ ਐਸਾ ਹਾਰ ਪਰੋਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆ ਤੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਲੋਕ ਧਰਮੀ ਦਾਤੇ ਦਾਨੇ, ਵੰਡ ਦੇਵਣ ਭਰੇ ਖਜ਼ਾਨੇ, ਨੂੰਹ ਰਾਣੀ ਤੇ ਧੀ ਮੇਲਣ, ਨਿਤ ਦੌਲਤ ਦੇ ਵਿੱਚ ਖੇਲਣ।
ਤੇ ਜਿਹੜੇ ਮਰਜ਼ੀ ਪਾਪੇ ਲਿਖਾ ਲਓ, ਜੋ ਮਰਜ਼ੀ। ਬਹੁਤ ਕਵੀ, ਬਹੁਤ ਜ਼ਿਆਦਾ ਨਾਲੇ ਸਿੰਧੂ ਦਾ।
ਲੜ ਉੱਡਦੇ ਰੰਗਲੇ ਸਾਲੂ ਦੇ, ਜਣ ਪੈਲਾਂ ਪਾਉਂਦੀਆਂ ਮੋਰਨੀਆਂ, ਪੁੱਤ ਢੋਵਣ ਕੰਦ ਰਸਾਲੂ ਦੇ।
ਕਿੱਥੋਂ ਦੇ ਕਿੱਥੋਂ ਦੇ।
ਮਾਰ ਭੜਕਾਂ ਬੈਠ ਕੇ ਭੜਕਣ, ਮਾਰ ਭੜਕਾਂ ਬੈਠ ਕੇ ਭੜਕਣ, ਗਲ ਵਿੱਚ ਘੁੰਗਰਾਲਾ ਖੜਕਣ, ਥਣ ਬੱਗੀਆਂ ਦੇ ਚੜ੍ਹ ਲੈਂਦੇ, ਉਸ ਮੱਝ ਨੂੰ ਮੱਝ ਨਾ ਕਹਿੰਦੇ, ਜਿਸ ਮੱਝ ਨੇ ਭਰਤਾ ਦੋਣਾ ਨਾ।
ਪੰਜਾਬ ਦੇ ਵਿੱਚ ਇੱਕ ਥੋੜ੍ਹਾ ਜਿਹਾ ਅੰਦਰ ਗੁਰੂ ਸਾਹਿਬ ਸੀ ਨਾ, ਤੇ ਪਾਪਾ ਜੀ ਦਾ ਨਾਂ ਪਾਉਂਦੇ ਸੀ।
ਵੇਖੇ ਦੇਸ਼ ਬਥੇਰੇ ਦੁਨੀਆ ਤੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਹਾਂ। ਪੂਰੀਆਂ ਪੰਜ ਕੁ ਯਾਦ ਨੇ ਥੋੜ੍ਹਾ ਪੂਰਾ ਗਲਾਡਾ ਵੀ ਕਹਿੰਦੇ ਗਲਾਡਾ, ਖਰੋੜ ਗਲਾਡਾ, ਸਿੱਧੂ।
ਰੰਗ ਲਾਲ ਕਮਾਣਾ ਅੱਬਰੂ, ਮਲ ਰੁਸਤਮ ਵਰਗੇ ਗੱਭਰੂ। ਕਰ ਵਰਜਿਸ਼ ਦੇਹਾਂ ਰੱਖੀਆਂ, ਹੀਰੇ ਹਰਨ ਵਰਗੀਆਂ ਅੱਖੀਆਂ, ਕੱਦ ਸੁਰਮਾ ਵਰਗੇ ਜਵਾਨਾਂ ਦੇ, ਹੰਸਾਂ ਦੇ ਵਰਗੀਆਂ ਤੋਰਾਂ ਜੀ, ਹੱਥ ਸੋਹੇ ਗੁਰਜ ਪਹਿਲਵਾਨਾਂ ਦੇ।
ਇੱਕ ਕਹਿੰਦਾ ਸਿੱਧੂ ਆ ਸਿੱਧੂ। ਕਹਿੰਦਾ ਯਾਰ ਮਤਲਬ ਕੀ ਪਾਊ, ਉਹ ਨਾਂ ਕਿਵੇਂ ਹੋਊਗਾ? ਮੈਂ ਜਦੋਂ ਦਾ ਵੀ ਭਾਈ ਤੁਸੀਂ ਨਾ ਰਮਾਨ ਜੈਲੀ ਜੀ ਸਿੱਧੂ ਸਿੱਧੂ
ਤੇਰੇ ਘਿਓ ਵਿੱਚ ਰਿੱਝਦੇ ਸਾਲਣ, ਜਿੰਦ ਦੇ ਕੇ ਵੀ ਲਜ ਪਾਲਣ, ਸੱਜਣਾ ਦੀਆਂ ਵੰਡਦੇ ਪੀੜਾਂ, ਜਿੱਥੇ ਖੜਦੇ ਕਰਦੇ ਛੀੜਾਂ, ਜਿੰਦ ਵਾਰਨ ਸੀਸ ਲੁਕਾਉਣਾ ਨਾ। ਵੇਖੇ ਦੇਸ਼ ਬਥੇਰੇ ਦੁਨੀਆ ਦੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਹੋਏ ਪਾਕ ਪਟਣ ਵਿੱਚ ਬਾਵਾ, ਹੋਏ ਪਾਕ ਪਟਣ ਵਿੱਚ ਬਾਵਾ, ਗੁਰੂ ਨਾਨਕ ਜੀ ਦੇ ਸ਼ਾਵਾ। ਬਾਬੂ ਸੋਨੇ ਦਾ ਹਰਿਮੰਦਰ, ਹੋਵੇ ਭਜਨ ਹਰੀ ਦਾ ਅੰਦਰ। ਅੰਮ੍ਰਿਤਸਰ ਨਗਰੀ ਗੁਰੂਆਂ ਦੀ, ਹਟੇ ਪੱਥਰ ਤੇ ਬੁੱਤ ਪੂਜਣ ਤੋਂ, ਹੋਵੇ ਰੱਬ ਦੀ ਇਬਾਦਤ ਸ਼ੁਰੂਆਂ ਦੀ।
ਅਦਾਇਗੀ ਸੋਹਣੀ ਆ।
ਲਾਏ ਸੰਤ ਮਹੰਤਾਂ ਡੇਰੇ, ਲਾਏ ਸੰਤ ਮਹੰਤਾਂ ਡੇਰੇ, ਇੱਥੇ ਪੀਰ ਬਜ਼ੁਰਗ ਬਥੇਰੇ, ਰੋਹੀ ਦੁਆਬੇ ਮਾਲਵੇ ਮਾਝੇ, ਗੁਰੂ ਦਸਵੇਂ ਨੇ ਸਿੰਘ ਸਾਜੇ, ਐਸੀ ਸਜਦੀਆਂ ਪੱਗ ਦੀਆਂ ਚੋਣਾਂ ਨਾ।
ਇੱਕ ਚਮਕੌਰ ਤੁਹਾਡਾ ਗਰੁੱਪ ਪਤਾ ਨਹੀਂ ਹੋਣਾ। ਇੱਕ ਚਮਕੌਰ ਸਾਹਿਬ ਨਾਲ ਹੀ ਸੀਗੇ, ਉਹ ਸਿੱਧੂ ਸੀ।
ਵੇਖੇ ਦੇਸ਼ ਬਥੇਰੇ ਦੁਨੀਆ ਤੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਹਾਂ, ਚਮਕੌਰ ਸਿੰਘ ਸਿੱਧੂ ਬੜਾ। ਹਾਂ, ਉਹ ਪਾਪਾ ਜੀ ਦੀ ਮੋਹਰ ਪਾਉਂਦਾ ਸੀ।
ਵੇਖੇ ਦੇਸ਼ ਬਥੇਰੇ ਦੁਨੀਆ ਤੇ, ਕੋਈ ਦੇਸ਼ ਪੰਜਾਬੋਂ ਸੋਹਣਾ ਨਾ।
ਵੇਖੇ ਦੇਸ਼ ਬਥੇਰੇ ਜਿਹੜਾ ਉਹ ਚਮਕੌਰ ਆ, ਉਹ ਜ਼ਿਆਦਾ ਬਲਵੰਤ ਰਹਿ ਗਿਆ। ਫਿਰ ਬਲਵੰਤ ਨੇ।